ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜਿਹੜੇ ਲਾਇਸੀ ਸਸਤਾੜ ਦੇ ਵਿੱਚ ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ ਦੁਆਵਾਂ ਕਰਦੇ ਸੀ ਪ੍ਰਾਰਥਨਾਵਾਂ ਕਰਦੇ ਸੀਗੇ ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ ਜਿ ਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ ਇਹਦੇ ਲਈ ਬੜੇ ਦੁੱਖ ਦੀ ਖਬਰ ਹੈ ਦੁੱਖ ਦੀ ਘੜੀ ਹੈ ਇਹ ਇਸ ਟਾਈਮ ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉਭਰੇ ਇਸ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਕਤੀਆਂ ਸਾਡੇ ਕੋਲੇ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ ਤੇ ਉੱਥੇ ਸਮਝਦਿਆਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ ਦੇਸ਼ਾਂ-ਵਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ ਕਿਸੇ ਨੇ ਅਖੰਡ ਪਾਠ ਰਖਾਏ ਕਿਸੇ ਨੇ ਮੰਦਰ ਜਾ ਕੇ ਪ੍ਰਾਰਥਨਾ ਕੀਤੀ ਕਿਸੇ ਨੇ ਦੁਆਵਾਂ ਕੀਤੀਆਂ ਪਰ ਅੱਜ ਮੌਤ ਜਿੱਤ ਗਈ ਹੈ ਸੋ ਸਭ ਦੀਆਂ ਕੋਸ਼ਿਸ਼ਾਂ ਸਭ ਦੀਆਂ ਦੁਆਵਾਂ ਹਾਰ ਗਈਆਂ ਇਹ ਬੜੀ ਇਹੋ ਜੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦੰਦੇ ਹੋਏ ਸਾਨੂੰ ਆਪਣੇ ਆਪ ਨੂੰ ਬੜਾ ਜੀ ਮਹਿਸੂਸ ਹੋ ਰਿਹਾ ਹੈ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ ਸਾਡੇ ਸੰਸਾਰ ਨੂੰ ਬਹੁਤ ਲੋੜ ਸੀ ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀਆਂ ਨਹੀਂ ਆਇਆ ਕੈਰੀਅਰ ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ ਕੋਈ ਵੱਧ ਘੱਟ ਗਲਵਾਟ ਨਹੀਂ ਕੀਤੀ ਹੈਗੀ ਸੋ ਇਸੇ ਕਰਕੇ ਸੀਗੇ ਕਿ ਇਹਨੇ ਲੋਕ ਉਹਨੂੰ ਪਿਆਰ ਕਰਦੇ ਸੀ ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ ਇਸੇ ਕਰਕੇ ਲੋਕ ਉਹਰੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ ਅਰਦਾਸਾਂ ਕਰਦੇ ਸੀਗੇ ਜਿਹੜੇ ਲੋਕ ਜ਼ਿੰਦਗੀ ਚ ਉਹਨੂੰ ਕਦੇ ਮਿਲੇ ਵੀ ਨਹੀਂ ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ ਆਪਣੇ ਘਰੇ ਵਾਪਸ ਆਪਣੇ ਬੱਚਿਆਂ ਕੋਲ ਵਾਪਸ ਆਵੇ ਪਰ ਇਹ ਸਾਰੀਆਂ ਸਾਡੀਆਂ ਜਿਹੜੀਆਂ ਕੋਸ਼ਾਂ ਸੀਗੀਆਂ ਸਾਰੀਆਂ ਅਰਦਾਸਾਂ ਸੀਗੀਆਂ ਰੋਜ਼ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ ਦੋ ਦੋ ਢਾਈ 250 ਬੰਦਾ ਇਸ ਹਸਪਤਾਲ ਦੇ ਬਾਹਰ ਖੜਦਾ ਸੀਗਾ ਉਹਨੂੰ ਮਿਲਣ ਲਈ ਆਉਂਦਾ ਸੀਗਾ ਹਾਲਾਂਕਿ ਉਹਦਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਸੀਗਾ ਕਿਸੇ ਰਾਜਨੀਤਿਕ ਪਾਰਟੀ ਨਾਲ ਸਬੰਧ ਨਹੀਂ ਸੀਗਾ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਉਹਦੇ ਲਈ ਖਬਰ ਲੈਣ ਲਈ ਆਏ ਉਹਦਾ ਦੁੱਖ ਸੁੱਖ ਜਾਣਨ ਲਈ ਆਏ ਉਹਦੇ ਲਈ ਅਰਦਾਸ ਕਰਨ ਲਈ ਪਹੁੰਚੇ ਸਾਰੇ ਲੋਕਾਂ ਨੇ ਉਹਦੇ ਲਈ ਯਤਨ ਕੀਤੇ ਪਰ ਸਾਰੇ ਯਤਨ ਅਜ ਛੋਟੇ ਪੈ ਗਏ ਤੇ ਅਖੀਰ ਨੂੰ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ